ਪਹੁੰਚ ਚੁੱਕੀ ਸੀ। ਸੱਸ ਨੇ ਸਿਰ ਤੋਂ ਪਾਣੀ ਵਾਰ ਕੇ ਪੀਤਾ ਤੇ ਘੁੱਟ ਕੇ ਗਲ ਨਾਲ ਲਾ ਲਿਆ। ਇਸ ਗਲਵੱਕੜੀ ਵਿੱਚ ਮਾਂ ਵਰਗੀ ਅਪਣੱਤ ਸੀ। ਇਸ ਤਰ੍ਹਾਂ ਲੱਗਦਾ ਸੀ ਕਿ ਸੱਸ ਵੱਲੋਂ ਤਾਂ ਉਸ ਨੂੰ ਕੋਈ ਤੰਗੀ ਨਹੀਂ ਆਊਗੀ। ਘਰ ਦੇ ਅੰਦਰ ਵੀ ਖੁੱਲ੍ਹਾ ਮਾਹੌਲ ਲੱਗ ਰਿਹਾ ਸੀ। ਉਸ ਦੇ ਬਾਪ ਨੇ ਪੜ੍ਹਿਆ ਲਿਖਿਆ ਪਰਿਵਾਰ ਵੇਖਿਆ ਸੀ ਆਪਣੀ ਪੜ੍ਹੀ ਲਿਖੀ ਧੀ ਲਈ। ਉਹ ਤਾਂ ਅਜੇ ਵਿਆਹ ਦੇ ਹੱਕ ਵਿੱਚ ਨਹੀਂ ਸੀ। ਉਸ ਦਾ ਡਾਕਟਰੀ ਦਾ ਆਖਰੀ ਸਾਲ ਚੱਲ ਰਿਹਾ ਸੀ ਤੇ ਉਹ ਪੜ੍ਹਾਈ ਖਤਮ ਕਰਨ ਵੱਲ ਧਿਆਨ ਦੇਣਾ ਚਾਹੁੰਦੀ ਸੀ। ਪਰ ਬਾਪ ਨੇ ਉਸ ਤੋਂ ਬਾਅਦ ਅਜੇ ਦੋ ਧੀਆਂ ਹੋਰ ਤੋਰਨੀਆਂ ਸਨ। ਸਹੁਰੇ ਵਾਲਿਆਂ ਵੱਲੋਂ ਕੋਈ ਮੰਗ ਨਾ ਹੋਣ ਕਰਕੇ ਉਸ ਦੇ ਬਾਪ ਨੇ ਝੱਟ ਹਾਂ ਕਰ ਦਿੱਤੀ। ਵੈਸੇ ਮੁੰਡੇ ਕੋਲ ਜ਼ਮੀਨ ਵੀ ਕਾਫੀ ਸੀ। ਖਾਨਦਾਨੀ ਅਮੀਰ, ਚੰਗਾ ਸਰਦਾ ਪਰਿਵਾਰ ਅਤੇ ਖੁੱਲ੍ਹੇ ਵਿਚਾਰਾਂ ਵਾਲੇ ਹੋਣ ਕਰਕੇ ਉਸ ਨੂੰ ਵੀ ਸਭ ਕੁਝ ਠੀਕ ਲੱਗਾ। ਦੂਜੀ ਵੱਡੀ ਗੱਲ ਉਸ ਲਈ ਇਹ ਸੀ ਕਿ ਉਹਨਾਂ ਨੇ ਉਸ ਦੀ ਪੜ੍ਹਾਈ ਜਾਰੀ ਰੱਖਣ ਦਾ ਵਾਅਦਾ ਵੀ ਕੀਤਾ ਸੀ ਤੇ ਉਸ ਨੂੰ ਲੱਗਾ ਕਿ ਉਸ ਦਾ ਬਾਪ ਵੀ ਉਸ ਦੀ ਜ਼ਿੰਮੇਵਾਰੀ ਤੋਂ ਵਿਹਲਾ ਹੋ ਜਾਊ। ਉਹ ਖੁਸ਼ ਸੀ ਕਿਉਂਕਿ ਸਭ ਉਸ ਦੇ ਅੱਗੇ ਪਿੱਛੇ ਫਿਰ ਰਹੇ ਸਨ। ਉਸ ਨੂੰ ਬਿਲਕੁਲ ਵੀ ਓਪਰਾ ਨਾ ਲੱਗਿਆ। ਸਾਰੇ ਕਾਰ ਵਿਹਾਰ ਖਤਮ ਹੋ ਜਾਣ ਤੋਂ ਬਾਅਦ ਉਸ ਨੂੰ ਉਸ ਦੀ ਨਨਾਣ ਉਸ ਦੇ ਕਮਰੇ ਅੰਦਰ ਛੱਡ ਗਈ। ਖੁੱਲ੍ਹਾ ਡੁੱਲ੍ਹਾ ਕਮਰਾ ਸਾਰੀਆਂ ਸੁੱਖ ਸਹੂਲਤਾਂ ਨਾਲ ਲੈਸ ਸੀ। ਉਹ ਸੋਚ ਰਹੀ ਸੀ ਕਿ ਇਹ ਤਾਂ ਉਹੋ ਜਿਹਾ ਹੀ ਹੈ ਜਿਹੋ ਜਿਹਾ ਉਹ ਸੋਚਦੀ ਹੁੰਦੀ ਸੀ। ਸਾਹਮਣੇ ਮੇਜ਼ ਤੇ ਪਈ ਚਾਂਦੀ ਦੀ ਟਰੇ ਵਿੱਚ ਫਲ ਫਰੂਟ ਖਾਨਦਾਨੀ ਅਮੀਰ ਹੋਣ ਦਾ ਸਬੂਤ ਦੇ ਰਹੇ ਸਨ। ਫਿਰ ਉਸਨੇ ਨਜ਼ਰ ਘੁਮਾ ਕੇ ਚਾਰੇ ਪਾਸੇ ਦੇਖਿਆ ਕਿ ਇੱਕ ਇੱਕ ਚੀਜ਼ ਬਹੁਤ ਮਹਿੰਗੀ ਤੇ ਸ਼ਾਨਦਾਰ ਸੀ। ਇਹ ਉਸਦੇ ਘਰ ਵਾਲੇ ਹਰਜਸ ਦਾ ਕਮਰਾ ਸੀ। ਉਸਨੇ ਸੋਚਿਆ ਕਿ ਕਿੰਨੀ ਵਧੀਆ ਪਸੰਦ ਹੈ ਉਸਦੀ, ਸ਼ਾਇਦ ਇੱਕ ਔਰਤ ਵੀ ਇੰਨਾ ਵਧੀਆ ਕਮਰਾ ਨਾ ਸਜਾ ਸਕੇ। ਫਿਰ ਅਚਾਨਕ ਉਸਦੀ ਘੁੰਮਦੀ ਹੋਈ ਨਜ਼ਰ ਤੇ ਘੋੜੇ ਵਾਂਗ ਦੌੜਦੀ ਹੋਈ ਸੋਚ ਹਰਜਸ ਦੀ ਫੋਟੋ ਤੇ ਆ ਟਿਕੀ। ਕਿੰਨਾ ਸਮਾਰਟ ਲੱਗਦਾ ਹੈ ਉਹ। ਇਹ ਉਹੀ ਫੋਟੋ ਸੀ ਜੋ ਵਿਆਹ ਤੋਂ ਪਹਿਲਾਂ ਉਸਦੇ ਸਹੁਰਿਆਂ ਨੇ ਦੇਖਣ ਲਈ ਦਿੱਤੀ ਸੀ ਤੇ ਉਸਨੇ ਪਤਾ ਨਹੀਂ ਕਿੰਨੀ ਵਾਰ ਉਸਨੂੰ ਘਰਦਿਆਂ ਤੋਂ ਚੋਰੀ-ਚੋਰੀ ਵੇਖਿਆ ਸੀ। ਅੱਜ ਤਾਂ ਉਸਨੇ ਉੱਠ ਕੇ ਫੋਟੋ ਚੱਕ ਲਈ ਤੇ ਬੜੇ ਗੌਰ ਨਾਲ ਦੇਖਿਆ ਤਾਂ ਉਸਨੂੰ ਉਹ ਬੜਾ ਆਪਣਾ ਆਪਣਾ ਜਾਪਿਆ। ਉਸਨੂੰ ਲੱਗਾ ਬਸ ਇਹੀ ਉਹ ਸ਼ਹਿਜ਼ਾਦਾ ਹੈ ਜੋ ਉਸਦੀ ਅੱਖ 'ਚ ਕਦੇ ਹੰਝੂ ਨਹੀਂ ਆਉਣ ਦੇਊਗਾ। ਇੰਨੇ ਨੂੰ ਕਿਸੇ ਨੇ ਖੰਗੂਰਾ ਜਿਹਾ ਮਾਰਿਆ ਤਾਂ ਉਹ ਇੱਕਦਮ ਡਰ ਗਈ। ਉਸਨੇ ਦੇਖਿਆ ਕਿ ਹਰਜਸ ਉਸ ਕੋਲ ਆ ਰਿਹਾ ਸੀ। ਉਸ ਦਾ ਗੁਲਾਬੀ ਰੰਗ ਸੰਗ ਨਾਲ ਸੁਰਖ ਲਾਲ ਹੋ ਗਿਆ। ਉਹ ਨੇੜੇ ਆ ਕੇ ਕਹਿੰਦਾ ਕਿ ਡਾਕਟਰ ਡਰਪੋਕ ਨਹੀਂ ਹੋਣੇ ਚਾਹੀਦੇ, ਮਰੀਜ਼ਾਂ ਦਾ ਕੀ ਬਣੂ? ਉਹ ਸੰਗ ਕਾਰਨ ਕੁਝ ਨਾ ਬੋਲੀ ਤੇ ਨੀਵੀਂ ਪਾ ਕੇ ਬੈਠੀ ਰਹੀ। ਉਸਨੇ ਫਿਰ ਮਜ਼ਾਕ ਕਰਦਿਆਂ ਕਿਹਾ ਕਿ ਵੇਖ ਲਾ, ਹੁਣ ਉੱਪਰ ਵੀ ਮੈਂ ਫੋਟੋ ਵਾਲਾ ਹੀ ਆਂ। ਇਹ ਸੁਣ ਕੇ ਉਹ ਦੋਵੇਂ ਮੁਸਕਰਾਉਣ ਲੱਗੇ। ਫਿਰ ਉਸਨੇ ਉਸਦਾ ਹੱਥ ਫੜਿਆ ਤੇ ਮੋਟੇ-ਮੋਟੇ ਦੋ ਕੰਗਣ ਤੋਹਫੇ ਵਜੋਂ ਉਸਦੀ ਬਾਂਹ ਵਿੱਚ ਪਾ ਦਿੱਤੇ। ਪਰ ਉਸਦੇ ਹੱਥ ਕੰਬਣ ਲੱਗੇ ਕਿਉਂਕਿ ਇਹ ਪਹਿਲੀ ਵਾਰ ਸੀ ਜਦ ਉਸਨੂੰ ਕਿਸੇ ਓਪਰੇ ਮਰਦ ਨੇ ਛੋਹਿਆ ਸੀ। ਉਸਨੇ ਕਿਹਾ, ਘਬਰਾਉਣ ਦੀ ਲੋੜ ਨਹੀਂ, ਆਪਾਂ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਸਮਝ ਕੇ ਆਪਣੇ ਇਸ ਰਿਸ਼ਤੇ ਨੂੰ ਅੱਗੇ ਵਧਾਵਾਂਗੇ।
ਇਹ ਗੱਲ ਸੁਣ ਕੇ ਉਸ ਦੇ ਮਨ ਵਿੱਚ ਆਪਣੇ ਘਰ ਵਾਲੇ ਲਈ ਇੱਜ਼ਤ ਇੰਨੀ ਵੱਧ ਗਈ ਕਿ ਹੁਣ ਉਸ ਨੂੰ ਜ਼ਿੰਦਗੀ ਵਿੱਚ ਸ਼ਾਇਦ ਕੁਝ ਹੋਰ ਨਹੀਂ ਸੀ ਚਾਹੀਦਾ। ਅਗਲੀ ਸਵੇਰ ਉਹ ਉਸ ਤੋਂ ਪਹਿਲਾਂ ਉੱਠ ਗਈ। ਉਸ ਨੂੰ ਗੂੜ੍ਹੀ ਨੀਂਦ ਸੁੱਤੇ ਦੇਖ ਉਹ ਦੱਬੇ ਪੈਰੀਂ ਬਿਨਾਂ ਝਾਂਜਰਾਂ ਦਾ ਸ਼ੋਰ ਕੀਤੇ ਤਿਆਰ ਹੋਣ ਲੱਗੀ। ਜਦ ਬਾਥਰੂਮ 'ਚ ਬਾਹਰ ਆਈ ਤਾਂ ਉਹ ਬੈੱਡ ਤੇ ਨਹੀਂ ਸੀ। ਉਸਨੇ ਚਾਦਰ ਠੀਕ ਕੀਤੀ ਤੇ ਸਿਰਹਾਣੇ ਨੂੰ ਉਸਦੀ ਜਗ੍ਹਾ ਤੇ ਰੱਖਿਆ ਤਾਂ ਹੇਠਾਂ ਛੋਟਾ ਜਿਹਾ ਇੱਕ ਪੈਕੇਟ ਦਿਖਾਈ ਦਿੱਤਾ। ਉਸਨੇ ਖਾਲੀ ਸਮਝ ਕੇ ਡਸਟਬਿਨ ਵਿੱਚ ਸਿੱਟ ਦਿੱਤਾ। ਤਿਆਰ ਹੋ ਕੇ ਉਹ ਬਾਹਰ ਮਹਿਮਾਨਾਂ ਕੋਲ ਬੈਠ ਗਈ, ਕਿਉਂਕਿ ਅਗਲੇ ਦਿਨ ਵਾਲੀਆਂ ਸਾਰੀਆਂ ਰਸਮਾਂ ਕਰਨੀਆਂ ਸਨ। ਫਿਰ ਉਸਦੇ ਘਰ ਵਾਲੇ ਨੂੰ ਬੁਲਾਇਆ ਤਾਂ ਉਹ ਘਰ ਨਹੀਂ ਸੀ। ਇੱਕ ਦੋ ਜਣੇ ਗਏ ਸੀ ਉਸ ਨੂੰ ਬੁਲਾਉਣ, ਪਰ ਉਸ ਦਾ ਕੋਈ ਪਤਾ ਨਹੀਂ ਸੀ। ਉਹ ਸੋਚ ਰਹੀ ਸੀ ਕਿ ਕਿੰਨੀ ਅਜੀਬ ਗੱਲ ਆ, ਘਰ 'ਚ ਮਹਿਮਾਨ ਅਜੇ ਬੈਠੇ ਹਨ, ਕਾਰ ਵਿਹਾਰ ਪਏ ਆ ਕਰਨ ਵਾਲੇ, ਭਲਾ ਇਹ ਸਵੇਰੇ ਸਵੇਰੇ ਕਿੱਧਰ ਚਲੇ ਗਏ? ਜਦ ਸ਼ਾਮ ਹੋਈ ਤਾਂ ਕਿਤੇ ਜਾ ਕੇ ਘਰ ਆਇਆ ਉਹ। ਫਿਰ ਉਸਦੀ ਸੱਸ ਨੇ ਉਸ ਨੂੰ ਪਿਆਰ ਨਾਲ ਘੁੱਟ ਕੇ ਕਿਹਾ ਕਿ ਇਹ ਇਸੇ ਤਰ੍ਹਾਂ ਦੋਸਤਾਂ ਨਾਲ ਰਹਿੰਦਾ ਸਾਰਾ ਦਿਨ, ਪਰ ਹੁਣ ਤੂੰ ਆ ਗਈ ਏਂ ਤਾਂ ਘਰ ਟਿਕ ਜੂ ਏ, ਵੇਖੀਂ ਤੇਰੇ ਗੋਡੇ ਨਾਲ ਬੈਠੇ ਰਹਿਣਾ। ਇੰਨਾ ਸੁਣ ਉਹ ਸ਼ਰਮਾ ਗਈ। ਵੇਖਦੇ ਵੇਖਦੇ ਇੱਕ ਦੋ ਮਹੀਨੇ ਲੰਘ ਗਏ। ਉਹ ਉਸ ਨੂੰ ਬਹੁਤ ਪਿਆਰ ਕਰਦਾ ਸੀ। ਕੋਈ ਵੀ ਗੱਲ ਉਸਦੀ ਮੂੰਹੋਂ ਕੱਢਣ ਤੋਂ ਪਹਿਲਾਂ ਪੂਰੀ ਕਰ ਦਿੰਦਾ। ਉਸਦੇ ਮਾਂ-ਬਾਪ ਦਾ ਵੀ ਪੂਰਾ ਆਦਰ ਸਤਿਕਾਰ ਕਰਦਾ ਤੇ ਉਸਦੀਆਂ ਭੈਣਾਂ ਦਾ ਵੀ ਵੱਡੇ ਭਰਾਵਾਂ ਵਾਂਗ ਫਿਕਰ ਕਰਦਾ। ਉਸਦੀ ਨਜ਼ਰ ਵਿੱਚ ਉਹ ਇੱਕ ਸੰਪੂਰਨ ਮਰਦ ਸੀ ਜੋ ਹਰ ਕੁੜੀ ਚਾਹੁੰਦੀ ਹੈ। ਪਰ ਰੋਜ਼ ਸਵੇਰੇ ਸਵੇਰੇ ਹਰਜਸ ਦਾ ਬਿਨਾਂ ਦੱਸੇ ਘਰੋਂ ਬਾਹਰ ਜਾਣਾ ਉਸ ਨੂੰ ਥੋੜ੍ਹਾ ਅਜੀਬ ਲੱਗਦਾ। ਉਹ ਉਸ ਤੇ ਸ਼ੱਕ ਕਰਕੇ ਆਪਣੇ ਇਸ ਰਿਸ਼ਤੇ ਦਾ ਅਪਮਾਨ ਨਹੀਂ ਸੀ ਕਰਨਾ ਚਾਹੁੰਦੀ। ਪਰ ਫਿਰ ਉਹ ਸੋਚਦੀ, ਖਬਰੇ ਉਹ ਕਿਸੇ ਮੁਸੀਬਤ ਵਿੱਚ ਨਾ ਹੋਵੇ। ਉਸਨੇ ਹਰਜਸ ਨੂੰ ਗੌਰ ਨਾਲ ਸਮਝਣਾ ਸ਼ੁਰੂ ਕੀਤਾ। ਕਦੇ-ਕਦੇ ਉਸਦੇ ਹੱਥ ਕੰਬਣ ਲੱਗ ਜਾਂਦੇ, ਕਦੇ ਇੱਕਦਮ ਪਸੀਨਾ ਆ ਜਾਂਦਾ। ਇਹੋ ਜਿਹੇ ਕਈ ਹੋਰ ਇਸ਼ਾਰੇ ਜੋ ਇੱਕ ਨਸ਼ਾ ਕਰਨ ਵਾਲੇ ਦੇ ਹੁੰਦੇ ਹਨ, ਉਸਨੇ ਮਹਿਸੂਸ ਕੀਤੇ। ਉਹ ਸ਼ਸ਼ੋਪੰਜ ਵਿੱਚ ਸੀ ਕਿ ਕਿਸ ਨਾਲ ਗੱਲ ਕਰੇ। ਆਪਣੇ ਬਾਪ ਨਾਲ? ਨਹੀਂ ਨਹੀਂ, ਉਹ ਤਾਂ ਕਿੰਨਾ ਖੁਸ਼ ਆ ਉਹਨਾਂ ਨੂੰ ਖੁਸ਼ ਦੇਖ ਕੇ। ਮਾਂ ਵੀ ਕਮਜ਼ੋਰ ਦਿਲ ਆ, ਕਿਤੇ ਉਹ ਬਾਪ ਕੋਲ ਗੱਲ ਨਾ ਕਰ ਦੇਵੇ। ਫਿਰ ਉਸਨੇ ਸੋਚਿਆ ਕਿ ਸੱਸ ਸਹੁਰੇ ਨਾਲ ਗੱਲ ਕਰਾਂ, ਪਰ ਅਗਲੇ ਪਲ ਸੋਚਿਆ ਕਿ ਉਹਨਾਂ ਨੇ ਉਸਦਾ ਯਕੀਨ ਨਹੀਂ ਕਰਨਾ, ਕਿੰਨਾ ਧਿਆਨ ਤਾਂ ਰੱਖਦਾ ਉਹ ਸਭ ਦਾ। ਫਿਰ ਉਹ ਕਰੇ ਤਾਂ ਕੀ ਕਰੇ? ਫਿਰ ਉਸਨੇ ਸ਼ਾਂਤ ਬੈਠ ਕੇ ਸੋਚਿਆ ਕਿ ਕਿਉਂ ਨਾ ਹਰਜਸ ਨਾਲ ਬੈਠ ਕੇ ਗੱਲ ਕਰਾਂ, ਇਹੀ ਠੀਕ ਸੀ ਸ਼ਾਇਦ। ਫਿਰ ਉਹ ਪਲ ਆ ਗਿਆ। ਉਹ ਉਸਦੇ ਮੂਹਰੇ ਬੈਠਾ ਸੀ। ਉਸਦਾ ਮੂਡ ਵੀ ਵਧੀਆ ਸੀ। ਉਸਨੇ ਹਰਜਸ ਦਾ ਹੱਥ ਆਪਣੇ ਹੱਥਾਂ ਵਿੱਚ ਘੁੱਟ ਕੇ ਫੜ ਲਿਆ ਤੇ ਉਸਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਦੇਖਣ ਲੱਗੀ ਤੇ ਕਿਹਾ, ਮੈਂ ਤੁਹਾਨੂੰ ਇੱਕ ਗੱਲ ਪੁੱਛਣੀ ਆ ਤੇ ਮੈਨੂੰ ਉਮੀਦ ਆ ਕਿ ਤੁਸੀਂ ਝੂਠ ਨਹੀਂ ਬੋਲੋਗੇ। ਹਰਜਸ ਨੇ ਆਪਣਾ ਦੂਸਰਾ ਹੱਥ ਉਸਦੇ ਹੱਥਾਂ ਉੱਪਰ ਰੱਖ ਕੇ ਯਕੀਨ ਦਿਵਾਇਆ। ਉਸ ਦੀਆਂ ਅੱਖਾਂ ਵਿਚਲੇ ਹੰਝੂ ਪਲਕਾਂ ਤੇ ਆ ਕੇ ਰੁਕ ਗਏ ਤੇ ਹਿੰਮਤ ਕਰਦਿਆਂ ਉਸਨੇ ਪੁੱਛਿਆ ਕਿ ਤੁਸੀਂ ਕੋਈ ਨਸ਼ਾ ਤਾਂ ਨਹੀਂ ਕਰਦੇ?
ਉਹ ਅੰਦਰੋਂ ਡਰ ਵੀ ਰਹੀ ਸੀ ਕਿ ਕਿਧਰੇ ਇਹ ਸਭ ਸੁਣ ਕੇ ਹਰਜਸ ਆਪੇ ਤੋਂ ਬਾਹਰ ਨਾ ਹੋ ਜਾਵੇ। ਇਸ ਤਰ੍ਹਾਂ ਨਹੀਂ ਹੋਇਆ, ਪਰ ਹਰਜਸ ਦੇ ਹੱਥਾਂ ਦੀ ਪਕੜ ਢਿੱਲੀ ਹੋ ਗਈ ਤੇ ਉਹ ਕੁਝ ਨਾ ਬੋਲ ਸਕਿਆ। ਇਹ ਸਭ ਤੋਂ ਉਸ ਨੂੰ ਅੰਦਾਜ਼ਾ ਹੋ ਗਿਆ ਕਿ ਜੋ ਉਹ ਸੋਚ ਰਹੀ ਸੀ ਉਹੀ ਸੱਚ ਸੀ। ਉਹ ਹਰਜਸ ਤੋਂ ਪਾਸੇ ਬੈਠ ਕੇ ਰੋਣ ਲੱਗੀ। ਉਸ ਨੂੰ ਆਪਣੇ ਬਾਪ ਦਾ ਖਿਆਲ ਆਇਆ ਕਿ ਇਹ ਸਭ ਸੁਣ ਕੇ ਤਾਂ ਉਹ ਜਿਉਂਦੇ ਜੀ ਮਰ ਜਾਊ। ਫਿਰ ਉਸ ਨੂੰ ਆਪਣੇ ਆਪ ਦਾ ਖਿਆਲ ਆਇਆ ਕਿ ਇੰਨਾ ਪੜ੍ਹ ਲਿਖ ਕੇ ਇੱਕ ਨਸ਼ੇੜੀ ਦੇ ਵੱਸ ਪੈਣਾ ਸੀ। ਅਜੇ ਉਹ ਕੁਝ ਹੋਰ ਸੋਚਦੀ, ਇੰਨੇ ਨੂੰ ਹਰਜਸ ਉਸ ਕੋਲ ਆ ਕੇ ਬੈਠ ਗਿਆ ਤੇ ਨੀਵੀਆਂ ਨਜ਼ਰਾਂ ਨਾਲ ਉਸ ਨੂੰ ਆਪਣੀ ਹਾਲਤ ਦੱਸਣ ਲੱਗਾ ਕਿ ਕਿਵੇਂ ਉਹ ਮਾੜੀ ਸੰਗਤ ਕਾਰਨ ਇਸ ਪਾਸੇ ਲੱਗਾ ਸੀ।
ਪਰ ਹੁਣ ਉਹ ਉਸਨੂੰ
ਬਹੁਤ ਪਿਆਰ ਕਰਦਾ ਹੈ ਤੇ ਉਹ ਉਸ ਲਈ ਸਭ ਕੁਝ ਛੱਡ ਦੇਵੇਗਾ। ਉਸਨੇ ਹਰਜਸ ਨੂੰ ਪੁੱਛਿਆ ਕਿ ਇਹ ਸਭ ਉਸਦੇ ਮਾਂ-ਬਾਪ ਨੂੰ ਪਤਾ? ਤਾਂ ਉਸਨੇ ਘਬਰਾਏ ਹੋਏ ਨੇ ਕਿਹਾ, ਨਹੀਂ, ਤੇ ਪਲੀਜ਼ ਉਹਨਾਂ ਨੂੰ ਕੁਝ ਦੱਸੀਂ ਵੀ ਨਾ। ਉਹ ਤਾਂ ਮੈਨੂੰ ਸਰਵਣ ਪੁੱਤ ਸਮਝਦੇ ਆ ਤੇ ਮੈਂ ਉਹਨਾਂ ਦਾ ਯਕੀਨ ਨਹੀਂ ਤੋੜਨਾ ਚਾਹੁੰਦਾ। ਬਸ ਮੈਨੂੰ ਤੇਰਾ ਸਾਥ ਚਾਹੀਦਾ। ਮੈਂ ਤੇਰਾ ਯਕੀਨ ਤੋੜਿਆ, ਤੇਰੀਆਂ ਅੱਖਾਂ ਵਿੱਚ ਆਏ ਹੰਝੂ ਮੈਂ ਨਹੀਂ ਦੇਖ ਸਕਦਾ। ਇਹ ਹੰਝੂ ਪਹਿਲੀ ਤੇ ਆਖਰੀ ਵਾਰ ਹੋਣਗੇ। ਜੇ ਤੂੰ ਮੇਰੇ ਨਾਲ ਰਹੀਂ ਤਾਂ ਮੈਂ ਆਪਣੇ ਆਪ ਨੂੰ ਬਦਲ ਲੂੰ। ਪਲੀਜ਼ ਮੈਨੂੰ ਛੱਡ ਕੇ ਨਾ ਜਾਈਂ। ਉਸਦੇ ਇੰਨਾ ਕਹਿਣ ਤੇ ਉਸਦੇ ਦਿਮਾਗ ਦੇ ਘੋੜੇ ਤੇਜ਼ ਦੌੜਨ ਲੱਗੇ ਕਿ ਕਿਵੇਂ ਉਸਦੇ ਬਾਪ ਨੇ ਚਾਵਾਂ ਨਾਲ ਉਸਦਾ ਰਿਸ਼ਤਾ ਕੀਤਾ ਸੀ ਤੇ ਅੱਜ ਉਹ ਇੱਕ ਝਟਕੇ ਨਾਲ ਟੁੱਟ ਸਕਦਾ ਆ। ਪਰ ਰੋਂਦਾ ਹੋਇਆ ਹਰਜਸ ਵੀ ਉਸ ਤੋਂ ਝੱਲਿਆ ਨਹੀਂ ਸੀ ਜਾ ਰਿਹਾ ਤੇ ਉਹ ਹਕੀਕਤ ਵਿੱਚ ਵਾਪਸ ਆ ਗਈ। ਉਸਨੇ ਸੋਚਿਆ, ਜ਼ਿੰਦਗੀ ਕਦੇ ਵੀ ਕਿਸੇ ਨੂੰ ਪੂਰੀ ਨਹੀਂ ਮਿਲਦੀ। ਉਹ ਤਾਂ ਫਿਰ ਵੀ ਹਰ ਪੱਖ ਤੋਂ ਪੂਰਾ ਵਧੀਆ ਇਨਸਾਨ ਸੀ, ਬਸ ਉਸ ਨੂੰ ਥੋੜ੍ਹੇ ਧਿਆਨ ਅਤੇ ਬਹੁਤੇ ਪਿਆਰ ਦੀ ਲੋੜ ਸੀ। ਕੁਰਾਹੇ ਪਏ ਇਨਸਾਨ ਨੂੰ ਭਰੋਸੇ ਵਿੱਚ ਲੈ ਕੇ ਪਿਆਰ ਦਾ ਛਿੜਕਾਅ ਪਲ-ਪਲ ਕਰਦੇ ਜਾਓ ਤਾਂ ਇੱਕ ਨਾ ਇੱਕ ਦਿਨ ਉਸ ਦੇ ਅੰਦਰੋਂ ਸਾਰੀ ਗਲਤੀ ਧੋਤੀ ਜਾਂਦੀ ਆ। ਉਸਨੇ ਹਰਜਸ ਦਾ ਸਿਰ ਆਪਣੀ ਗੋਦੀ ਵਿੱਚੋਂ ਚੱਕਿਆ ਤੇ ਉਸ ਦੀਆਂ ਅੱਖਾਂ ਸਾਫ਼ ਕਰਕੇ ਉਸ ਨੂੰ ਗਲ ਨਾਲ ਲਾ ਲਿਆ। ਇਹ ਸਭ ਦੇਖ ਕੇ ਹਰਜਸ ਹੋਰ ਰੋਣ ਲੱਗਾ ਤੇ ਕਹਿੰਦਾ ਕਿ ਮੈਂ ਤਾਂ ਤੇਰਾ ਯਕੀਨ ਤੋੜਿਆ, ਤੂੰ ਫਿਰ ਵੀ ਮੇਰਾ ਸਾਥ ਦੇਵੇਂਗੀ? ਫਿਰ ਉਸਨੇ ਹਰਜਸ ਦਾ ਹੱਥ ਆਪਣੇ ਹੱਥ ਵਿੱਚ ਲੈ ਕੇ ਕਿਹਾ ਕਿ ਤੂੰ ਯਕੀਨ ਨਹੀਂ ਤੋੜਿਆ, ਸਗੋਂ ਸਭ ਸੱਚ ਦੱਸ ਕੇ ਆਪਣੀ ਇੱਜ਼ਤ ਹੋਰ ਵਧਾ ਲਈ ਹੈ। ਮੈਂ ਤੈਨੂੰ ਅੱਜ ਤਾਂ ਕੀ ਕਦੇ ਵੀ ਛੱਡ ਕੇ ਕੇ ਨਹੀਂ ਜਾਊਂ। ਸ਼ਾਇਦ ਰੱਬ ਨੇ ਮੈਨੂੰ ਮੈਡੀਕਲ ਲਾਈਨ ਵਿੱਚ ਤੇਰੇ ਕਰਕੇ ਹੀ ਪਾਇਆ ਹੋਊ। ਸ਼ਾਇਦ ਮੇਰੀ ਪੜ੍ਹਾਈ ਸਿਰਫ ਕਿਤਾਬੀ ਨਾ ਹੋ ਕੇ ਪ੍ਰੈਕਟੀਕਲੀ ਕਾਮਯਾਬ ਹੋਣੀ ਹੋਊ। ਮੈਂ ਹਰ ਪਲ ਤੇ ਤੇਰੇ ਨਾਲ ਆ। ਇਹ ਸਫ਼ਰ ਸੌਖਾ ਨਹੀਂ ਸ਼ਾਇਦ, ਪਰ ਔਖਾ ਵੀ ਨਹੀਂ। ਇਸ ਦਾ ਸਭ ਤੋਂ ਵਧੀਆ ਇਲਾਜ ਤਾਂ ਤੇਰੇ ਕੋਲ ਆ। ਜੇਕਰ ਤੂੰ ਆਪਣੇ ਮਨ ਨੂੰ ਮਜ਼ਬੂਤ ਬਣਾ ਲਵੇਂ ਤਾਂ ਇਹ ਰੋਗ ਕੱਟਿਆ ਜਾ ਸਕਦਾ। ਇਸੇ ਤਰ੍ਹਾਂ ਕੋਸ਼ਿਸ਼ ਕਰਦੇ ਕਰਦੇ ਥੋੜ੍ਹੇ ਸਾਲਾਂ ਵਿੱਚ ਹੀ ਹਰਜਸ ਨੇ ਬਿਲਕੁਲ ਨਸ਼ਾ ਛੱਡ ਦਿੱਤਾ ਤੇ ਇੱਕ ਨਵੇਂ ਜੀਵਨ ਦੀ ਸ਼ੁਰੂਆਤ ਕਰ ਉਹ ਖੁਸ਼ੀ-ਖੁਸ਼ੀ ਰਹਿਣ ਲੱਗੇ। ਇਸੇ ਸਮੇਂ ਦੇ ਦੌਰਾਨ ਉਸਨੇ ਆਪਣੀ ਪੜ੍ਹਾਈ ਵੀ ਪੂਰੀ ਕਰ ਲਈ ਸੀ। ਹੁਣ ਹਰਜਸ ਉਸਨੂੰ ਹਰ ਰੋਜ਼ ਆਪ ਹਸਪਤਾਲ ਪ੍ਰੈਕਟਿਸ ਲਈ ਛੱਡਣ ਜਾਂਦਾ ਤੇ ਆਖਦਾ, ਤੇਰੇ ਵਰਗੇ ਡਾਕਟਰਾਂ ਦੀ ਸਮਾਜ ਨੂੰ ਬਹੁਤ ਲੋੜ ਹੈ। ਤਾਂ ਉਹ ਵੀ ਅੱਗੋਂ ਹੱਸ ਕੇ ਆਖਦੀ ਕਿ ਮਰੀਜ਼ ਵੀ ਤੇਰੇ ਵਰਗੇ ਦ੍ਰਿੜ ਇਰਾਦੇ ਵਾਲੇ ਹੋਣ। ਸੋ ਤੁਸੀਂ ਦੱਸਿਓ ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਓ। ਚੰਗੀ ਲੱਗੀ ਕਹਾਣੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ।